ਸਾਨੂੰ ਕਹਿੰਦੇ ਜਾਓ ਖੇਤ ਚਾਹ ਫੜਾ ਕੇ ਆਓ। ਜਿਵੇਂ ਕਿ ਤੁਸੀਂ ਦੇਖ ਸਕਦੇ ਹੋ ਕਿ ਇੱਥੇ ਪਾਣੀ ਜ਼ਿਆਦਾ ਲੱਗਿਆ ਹੋਇਆ ਤੇ ਇਹ ਤਾਰ ਤਾਂ ਖਾਲੇ ਚ ਇਹ
12 12 ਹੀ ਹੈ, ਫੇਰ ਦੇਖੀ ਤੂੰ ਸਟਾਈਲ ਮਾਰੇਗਾ।
ਇਹਦੇ ਤੇ ਨਾ ਚੜਾ ਦੇ ਓਏ, ਬਚਾ ਕੇ। ਕੀ ਇਹ ਗੰਡਾਸੀ ਕੇ ਬੰਦਾ ਮਾਰਨ ਚੱਲਿਆ?
ਰੱਸਾ ਗਲ ਚ ਪਾਵਾਂਗੇ, ਖਿੱਚ ਲਾਂਗੇ।
ਚਲੋ, ਕੋਈ ਸਬਜ਼ੀ ਦੀ ਚੋਰੀ ਕਰਦਾ ਸੀ ਤਾਂ ਚੋਰੀ ਕਰਦਾ ਸੀ, ਆਪਣੀ ਡੇਕ ਹੀ ਚੋਰੀ ਕਰਕੇ ਲੈ ਗਿਆ ਕੋਈ। ਆ ਮੂੰਗੀ ਥੂੰਗੀ ਜੀ ਦਾ ਹੀ ਕੰਮ ਹੈ।
ਹਾਂ, ਵੇਖ ਲੈ ਮੂੰਗੀ।
ਹੈਲੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਪ ਕਰਦੇ ਤੁਸੀਂ ਸਾਰੇ ਜਾਣੇ ਵਧੀਆ ਹੋਵੋਗੇ। ਅਸੀਂ ਵੀ ਬਹੁਤ ਵਧੀਆ ਹਾਂ ਦੋਨੇ। ਤੇ ਆ ਅੱਖਾਂ ਤੇ ਨਾ ਜਾਇਓ, ਅੱਖਾਂ ਬਹੁਤ ਸੋਜੀਆਂ ਹੋਈਆਂ ਨੇ। ਸਿੱਧਾ ਉੱਠ ਕੇ ਠਾ ਕੇ ਸਾਨੂੰ ਕਹਿੰਦੇ ਜਾਓ ਖੇਤ ਚਾਹ ਫੜਾ ਕੇ ਆਓ। ਫਿਰ ਛੁੱਟੀ ਵਾਲੇ ਦਿਨ ਆਹੀ ਕਰਨਾ ਪੈਂਦਾ ਇਹ ਘਰ ਬੰਦੀਆਂ। ਅੱਜ ਗੋਭੀ ਵੀ ਪੱਟ ਦੇਣੀ ਹੈ। ਜਿਵੇਂ ਕਿ ਤੁਹਾਨੂੰ ਅਸੀਂ ਪਹਿਲਾਂ ਵੀ ਦੱਸ ਚੁੱਕੇ ਹਾਂ ਤੇ ਹੁਣ ਫੇਰ ਦੱਸ ਦਿੰਨੇ ਆ ਕਿ ਹੁਣ ਆਪਾਂ ਸਿਰਫ ਘਰ ਦੀ ਘਰ ਦੀ ਵਾਹੀ ਕੀਤੀ ਹੈ ਬਸ। ਅਸੀਂ ਪਾਪਾ ਨੂੰ ਆਖਿਆ ਘਰ ਦੀ ਘਰ ਦੀ ਕਰ ਲਓ ਐਤਕੀਂ ਗੇੜੇ। ਪਾਣੀ ਲੱਗਿਆ ਹੋਇਆ ਸੀਗਾ, ਕਿੰਨਾ ਸੋਹਣਾ ਹੈ ਵਾਹਣ ਨਿਕਲਿਆ ਹੈ ਨਾ ਥੱਲੇ। ਪਾਣੀ ਲੱਗਿਆ ਹੋਇਆ ਸੀ, ਸੋਹਣਾ ਕਿੰਨਾ ਵਾਹਣ ਨਿਕਲਦਾ ਨਾ। ਕਿੰਨੇ ਦਿਨ ਹੋ ਗਏ ਪਾਣੀ ਲੱਗੇ? ਕੱਲ।
ਵੀਰਵਾਰ ਤੋਂ ਲੱਗਿਆ।
ਨਾ, ਵੀਰਵਾਰ, ਵੀਰਵਾਰ, ਬੁੱਧਵਾਰ, ਵੀਰਵਾਰ, ਸ਼ੁੱਕਰਵਾਰ, ਸ਼ਨੀਵਾਰ, ਐਤਵਾਰ, ਸੋਮਵਾਰ। ਵਧੀਆ ਪਿਆ ਹੈ। ਨਹੀਂ ਤਾਂ ਪਹਿਲਾਂ ਤਾਂ ਡਲੇ ਹੀ ਬਣ ਜਾਂਦੇ ਸੀ ਨਾ। ਅੱਖਾਂ ਨਹੀਂ ਖੋਲਦੀਆਂ, ਮੋਟਰਸਾਈਕਲ ਦੇ ਕੇ ਖੇਤ ਘੱਲ ਦਿੰਦੇ। ਹੌਲੀ ਰੇਸ ਕਰਿਆ ਕਰੇ ਤਾਂ ਐਂ ਦਵਲਦੀ ਹੈ ਵੀ ਬਸ। ਵਾਹਵਾ ਹੀ ਹੈ। ਦੇਖ ਲਓ, ਪਹਿਲਾਂ ਦੇਖ ਲਿਓ, ਫਿਰ ਪੁੱਛ ਲਿਓ। ਪਹਿਲਾਂ ਜੀ ਆਪਣੇ ਪਾਣੀ ਲੱਗੇ ਨੂੰ 2-3 ਦਿਨ ਹੋ ਜਾਂਦੇ ਨਾ, ਤਾਂ ਪਾਪਾ ਵਾਹੁੰਦੇ ਤਾਂ ਮਤਲਬ ਕਿ ਡਲੇ ਐਡੇ ਵੱਡੇ ਵੱਡੇ ਬਣ ਜਾਂਦੇ ਵੀ ਪਾਣੀ ਸੁੱਕ ਜਾਂਦਾ ਜਦੋਂ ਹਨਾ, ਤੇ ਵਾਹੁਣਾ ਜੇ ਡਲੇ ਤੇ ਮੁੱਕਾ ਜਾਂ ਕੁਛ ਵੀ ਮਾਰਦੇ ਸੀ ਨਾ, ਤੇ ਉਹ ਡਲਾ ਟੁੱਟਦਾ ਹੀ ਨਹੀਂ ਸੀਗਾ। ਤੇ ਐਡਾ ਮਤਲਬ ਮਿੱਟੀ, ਇੰਨੀ ਮਿੱਟੀ ਖਰਾਬ ਸੀ ਆਪਣੇ ਖੇਤ ਦੀ। ਤੇ ਬਾਅਦ ਚ ਹੁਣ ਬਹੁਤ ਕੁਛ ਪਾ ਕੇ, ਜਿਵੇਂ ਕੀ ਰੂੜੀ ਪਾਈ, ਬਹੁਤ ਕੁਛ ਪਾਇਆ, ਉਸ ਤੋਂ ਬਾਅਦ ਆਪਣੀ ਜ਼ਮੀਨ ਵੀ ਮਤਲਬ ਸਹੀ ਹੋ ਗਈ। ਹੁਣ ਦੇਖ ਲਓ, ਵੀਰਵਾਰ ਦਾ ਪਾਣੀ ਲੱਗਿਆ ਤੇ ਅੱਜ ਮੰਗਲਵਾਰ ਹੈਗਾ ਤੇ ਬਹੁਤ ਸੋਹਣਾ ਵੀ ਨਿਕਲੀ ਜਾਂਦਾ, ਗਿੱਲੀ ਗਿੱਲੀ ਮਿੱਟੀ ਨਿਕਲੀ ਹੈ। ਉਹ ਦੇਖੋ ਕਿੰਨੀ ਸੋਹਣੀ। ਆਪ ਨੂੰ ਵੀ ਖੁਸ਼ੀ ਹੁੰਦੀ ਹੈ ਵੀ ਮਿਹਨਤ ਪੱਲੇ ਪੈ ਜਾਂਦੀ ਹੈ ਜਦੋਂ। ਜਿਵੇਂ ਕਿ ਤੁਸੀਂ ਦੇਖ ਸਕਦੇ ਹੋ ਕਿ ਇੱਥੇ ਪਾਣੀ ਜ਼ਿਆਦਾ ਲੱਗਿਆ ਹੋਇਆ ਤੇ ਬਹੁਤ ਜ਼ਿਆਦਾ ਗਿੱਲੀ ਹੈ।
ਇਹ ਕੀ ਹੁਆ? ਜਿਵੇਂ ਕਿ ਤੁਸੀਂ ਦੇਖ ਸਕਦੇ ਹੋ ਕਿ ਇੱਥੇ ਤਾਂ ਬਾਹਲਾ ਹੀ ਗਿੱਲਾ ਹੈ। ਐਸ ਕਿਆਰੇ ਆ ਜਿੱਥੇ ਆਹ ਵਾਲੀ ਚੀਜ਼ ਹੈ ਨਾ ਕਰਮਨ, ਆਹ ਚੀਜ਼ ਹੈ, ਉੱਥੇ ਬਹੁਤ ਗਿੱਲਾ ਹੈ। ਹੌਲੀ। ਥੋੜੀ ਜੀ। ਜਿਵੇਂ ਹੁਣ ਜੇ ਆਪਾਂ ਆਹ ਚੀਜ਼ ਨੂੰ ਦੇਖੀਏ ਨਾ ਤੇ ਪਾਪਾ ਕਹਿ ਦਿੰਦੇ ਸੀਗੇ ਵੀ ਦੇਖੋ ਕਿੰਨਾ ਸੁੱਕ ਗਿਆ, ਜਦੋਂ ਇੱਥੇ ਕਹੀ ਮਾਰ ਕੇ ਜਦੋਂ ਪੱਟਦੇ ਪਾਪਾ ਤੇ ਐਡਾ ਵੱਡਾ ਡਲਾ ਹੀ ਨਿਕਲਦਾ ਸੀਗਾ। ਐਂ ਮਿੱਟੀ ਤਾਂ ਕਦੇ ਵੀ ਨਹੀਂ ਨਿਕਲੀ ਸੀਗੀ। ਹੁਣ ਇੱਥੇ ਜਦੋਂ ਆਊਗੀ ਕਰਮਨ ਲੈ ਕੇ ਉਦੋਂ ਦੇਖਿਓ। ਇੱਥੇ ਆ ਵੇਖੋ, ਆ ਉੱਥੇ ਹੀ ਹੈ ਮਿੱਟੀ, ਇੰਨੀ ਪੋਲੀ ਹੋ ਗਈ ਦੇਖੋ। ਫਿਰ ਇਹੋ ਜਿਹੀ ਮਿੱਟੀ ਦੀ ਹੁਣ ਫਸਲ ਵਧੀਆ ਹੀ ਹੋਊਗੀ। ਪਹਿਲਾਂ ਤਾਂ ਐਡੀ ਕਰੜੀ ਮਿੱਟੀ ਸੀ। ਅੱਜ ਆਪਾਂ ਗੋਭੀ ਵੀ ਪੱਟਣੀ ਹੈ। ਟਾਈਮ 7:30 ਹੋ ਗਏ, ਮੰਮਾ ਨੇ 7 ਵਜੇ ਉਠਾਇਆ ਸੀਗਾ। ਅੱਜ ਗੋਭੀ ਪੱਟ ਕੇ ਤੇ ਬਸ ਛੇਤੀ ਛੇਤੀ ਕੰਮ ਨਿਬੇੜ ਦੇਣੇ ਆ, ਬਾਅਦ ਚੋਂ ਪੜ੍ਹਨਾ, ਕਿਉਂਕਿ ਦੋ ਪੇਪਰ ਲਗਾਤਾਰ ਹੈ। ਦੋ ਛੁੱਟੀਆਂ ਵੀ ਲਗਾਤਾਰ ਹੀ ਸੀ, ਪਰ ਦੋ ਪੇਪਰ ਵੀ ਲਗਾਤਾਰ ਹੈ। ਇੱਥੇ ਪਹਿਲਾਂ ਕਿੰਨੂਆਂ ਦਾ ਬਾਗ ਹੁੰਦਾ ਸੀਗਾ, ਅਮਰੂਦਾਂ ਦੇ ਬੂਟੇ ਲੱਗੇ ਹੁੰਦੇ ਸੀਗੇ ਤੇ ਉਸ ਲਾਈਨ 'ਚ ਲੱਗੇ ਹੁੰਦੇ ਸੀ ਜਾਮਣਾਂ ਦੇ ਬੂਟੇ। ਤੇ ਹੁਣ ਇੱਥੇ ਮੈਕੀ ਖੁਸ਼ੀ ਵੀ ਆ। ਕੀ ਇਹ ਗੰਡਾਸੀ ਕੇ ਬੰਦਾ ਮਾਰਨ ਚੱਲਿਆ?
ਹਾਂ, ਰੱਸਾ ਗਲ ਚ ਪਾਵਾਂਗੇ, ਖਿੱਚ ਲਾਂਗੇ।
ਪਤਾ ਕਦੋਂ ਦੀ ਐ ਇਹ? ਮੁਰੱਬਾ ਬੰਦੀ ਵੇਲੇ ਦੀ ਐ।
ਸੱਚੀ? ਕਿੱਥੋਂ ਕੱਢੀ ਐ ਗੰਡਾਸੀ?
ਘਰੋਂ।
ਬਾਪੂ ਹੋਰੇ ਪਾਣੀ
ਕੀ ਕਰਦੇ ਹੋ?
ਦਾਣਾ ਵੱਢਦੇ ਆ।
ਤੇ ਬਾਪੂ ਹੋਰੇ ਪਾਣੀ ਤੇ ਲੈ ਕੇ ਆਉਂਦੇ ਹੁੰਦੇ ਸੀ।
ਓਕੇ। ਬੰਦੇ ਮਾਰਨ ਵਾਸਤੇ?
ਉਹ ਬੰਦਾ ਬੁੰਦਾ ਮਾਰਨਾ ਪੈ ਜਾਂਦਾ।
ਆ ਜਾਓ। ਟੈਂਪੂ ਕਿੱਡਾ ਸੋਹਣਾ ਹੈ। ਨਮਨ ਚੱਕੀ ਤੁਰੀ ਆਉਂਦੀ ਹੈ ਫੱਟੇ। ਤੁਸੀਂ ਟਰੈਕਟਰ ਤੇ ਬਹਿੰਦੇ ਹੋ? ਮੈਕੀ, ਖੁਸ਼ੀ ਤੇ ਕਰਮਨ ਦੀ ਇੰਨੀ ਜ਼ਿਆਦਾ ਬਣਦੀ ਹੈ ਕਿ ਨਿੱਕੇ ਹੁੰਦਿਆਂ ਤੋਂ ਲੈ ਕੇ ਹੁਣ ਤੱਕ ਭਾਵੇਂ ਲੜ ਪੈਣ, ਪਰ ਖੇਡਦੇ ਤਿੰਨੇ ਇਕੱਠੇ ਹੀ ਸੀਗੇ। ਇਹ ਤਿੰਨੇ ਇਕੱਠੇ ਹੀ ਖੇਡਦੇ ਸੀਗੇ। ਜੇ ਲੜ ਵੀ ਪੈਂਦੇ, ਫੇਰ ਵੀ ਇਹਨਾਂ ਨੇ ਤਿੰਨਿਆਂ ਨੇ ਇਕੱਠੇ ਹੀ ਖੇਡਣਾ ਸੀ। ਤੇ ਕਰਮਨ ਚਲਾਕ ਸੀ, ਕਰਮਨ ਇਹਨਾਂ ਨੂੰ ਕੁੱਟ ਆਂਦੀ ਸੀ ਤੇ ਮੈਂ ਤੇ ਜਸਦੀਪ, ਤਾਇਆ ਜੀ ਦਾ ਵੱਡਾ ਮੁੰਡਾ, ਅਸੀਂ ਦੋਨੇ ਇਕੱਠੇ ਖੇਡਦੇ ਸੀ।
ਲੜ ਪਈ ਉਹਨਾਂ ਨਾਲ ਕਿ ਮੇਰੇ ਗਲਤ ਕਰਾਤੀ ਮੇਰੀ ਲਾਈਨ ਲੂਣ, ਪਤਾ ਨਹੀਂ ਕਿਵੇਂ ਕੁੱਟੀ ਜਾਂਦੀ ਹੈ, ਉੱਤੇ ਪਾ ਰੱਖੇ।
ਮੈਂ ਬਾਈ ਬਤਾਈ ਨਹੀਂ।
ਦੀਦੀ, ਇਹ ਫਿਰ ਮੇਰੀ ਵਾਹੀ ਕੀਤੀ ਵੀ ਪਹਿਲੀ ਵਾਰੀ।
ਮੋੜ ਦੇ, ਮੋੜ ਦੇ, ਨਹੀਂ ਮੋੜ ਦੇ, ਬ੍ਰੇਕ ਤੇ ਲਗਾਇਆ ਕਰ, ਬ੍ਰੇਕ ਔਰਲੀ ਔਰਲੀ ਬ੍ਰੇਕ ਤੇ ਲਾਇਆ ਕਰ। क्या है ये, क्या है? कहाँ से आती है?
ਇੱਥੇ ਵਧੀਆ ਨੇ ਤੁਰਨ ਨੂੰ ਥਾਂ ਬਣਾਇਆ ਨਾ, ਇੱਥੇ ਬੰਦਾ ਵਧੀਆ ਤੁਰ ਸਕੇ ਪੈ। ਇਹ ਤਾਰ ਤਾਂ ਖਾਲੇ ਚ ਇਹ ਬਟਾ ਮਾਰਤਾ। ਡੇਕ ਡੇਕ ਰਗੜਤੀ, ਵਿੱਚ ਨਹੀਂ ਆਉਣਾ ਚਾਹੀਦਾ ਕੁਛ। ਨਵਨ ਚੱਕੀ ਤੁਰੀ ਆਉਂਦੀ ਹੈ ਫੱਟੇ। ਤੇਰਾ ਕੀ ਕਸੂਰ ਸੀ ਵਿਚਾਰੀ ਦਾ? ਲਾਈ ਤੇ ਤੈਨੂੰ ਪਾਸੇ ਸੀ, ਤੂੰ ਕਿਵੇਂ ਵਿੱਚ ਚੜ ਗਈ ਹੈਂ? ਹਾਏ ਛਿੱਲ ਤੀ ਜਵਾਕੜੀ, ਹਾਏ ਬੂ ਨੀ ਮੈਂ ਮਰ ਜਾ ਨੀ, ਹਾਏ ਹਾਏ ਮੇਰਾ ਦਿਲ ਦੁਖਦਾ ਹੈ। ਸਾਰੀ ਤੋੜਤੀ। ਇਹਦੇ ਤੇ ਨਾ ਚੜਾਵੇ ਓਏ, ਬਚਾ ਕੇ। ਤਵੀਆਂ ਤਾਂ ਇਹ ਲਈ ਫਿਰਦੀ ਐ ਜਿਵੇਂ ਖਿਡੌਣਾ ਹੁੰਦਾ ਹੈ। ਇਹਨਾਂ ਤਿੰਨਾਂ ਦੀ ਬਣਦੀ ਨਹੀਂ, ਮੇਰੀ ਮੈਕੀ ਖੁਸ਼ੀ ਦੀ ਬਣਦੀ ਐ। ਮੂੰਹ ਬਣਾ ਕੇ ਬੈਠੇ ਦੋਵੇਂ, ਕਿਉਂਕਿ ਸਾਡੀ ਤਿੰਨਾਂ ਦੀ ਨਾ ਨਿੱਕੇ ਹੁੰਦਿਆਂ ਦੀ ਟੀਮ ਹੁੰਦੀ ਸੀ। ਏ ਨਮਨ ਮੈਕੀ ਖੁਸ਼ੀ ਨੂੰ ਕਹਿੰਦੀ ਕਰਮਨ ਵਾਂਗੂ ਵਿੰਗਾ ਤਾਂ ਨਹੀਂ ਬਾਹਰ। ਨਾ ਨਾ, ਤੂੰ ਤਾਂ ਤੁਰਨ ਵਾਸਤੇ ਥਾਂ ਛੱਡਿਆ, ਵਿੱਚ ਦੀ ਲੰਘ ਜਿਓ, ਮਿੱਟੀ 'ਚ ਪੈਰ ਨਾ ਖੁੱਭਣ। ਵਿੰਗਾ ਜ਼ਰੂਰ ਆਇਆ ਸੀ, ਐਂ ਤੁਰਨ ਵਾਸਤੇ ਥਾਂ ਨਹੀਂ ਛੱਡਿਆ ਮੈਂ, ਠੀਕ ਹੈ ਨਾ? ਓਏ ਨਿੱਕਾ ਜਿਹਾ ਕੱਦੂ। ਮੈਂ ਕੀ ਕਹਿੰਦਾ, ਮੈਂ ਮਿਰਚ ਖਾ ਕੇ ਦਿਖਾਉਣਾ ਆ। ਨਹੀਂ ਆ ਹੁਣ ਆਹ ਨਿੱਕੀਆਂ ਮੋਟੀਆਂ ਸਾਰੀਆਂ ਮਿਰਚਾਂ ਮੈਂ ਤਾਂ ਤੋੜੀ ਜਾਂਦੀ ਹਾਂ। ਇਹਨੂੰ ਬਸ 10 ਕੁ ਮਿੰਟ ਹੀ ਇਹਨਾਂ ਸਾਰੇ ਬੂਟਿਆਂ ਵਾਹ ਦੇਣੇ ਆ ਵਿੱਚ ਹੀ।
12
ਨਾ ਹੀ ਤੁਹਾਨੂੰ ਅਜੇ ਵੀ ਜਵਾਕ ਹੀ ਸਮਝਦਾ ਕਿ
ਬਸ 12 12 ਹੀ ਹੈ ਫਿਰ।
ਆ ਯਾਰ
ਦੇਖੀ ਤੂੰ ਸਟਾਈਲ ਮਾਰ ਰਿਹਾ।
ਨਹੀਂ। ਮੈਂ ਕਿ ਹੁਣ ਨਹੀਂ ਕਟਾਉਣੇ ਆਏ ਵਾਲ, ਕਿਉਂ ਕਟਾ ਕੇ ਆਉਣੇ ਏਡੇ ਏਡੇ?
ਓਏ ਤੇ ਟਾਕਰਾ ਛੱਡਤਾ ਸੀ ਉਹਨੇ, ਮੈਨੂੰ ਭੈੜਾ ਲੱਗਦਾ ਨੇ, ਫਿਰ ਮੈਂ ਸਾਰੇ ਲਾ ਦੇ, ਮੇਰੇ ਹੋਰ ਕਟਵਾ ਦਿੰਦਾ।
ਤੇ ਤੇਰੇ ਛੱਡਿਆ ਸੀ, ਉਹਦੇ ਕਾਹਤੋਂ ਕਟਾਤੇ? ਤੇ ਪਛਾਣ ਪਛਾਣ ਨਾ ਆਇਆ ਕਰੇ ਨਾ ਮੈਮ ਨੂੰ।
ਪਹਿਲਾਂ ਮੈਂ ਕਟਾਉਣਾ ਹੁੰਦਾ, ਪਹਿਲਾਂ ਮੈਂ ਕਟਾਉਣਾ ਹੁੰਦਾ, ਮੇਰੇ ਕੇਬ ਚ ਕੱਟਦਾ, ਫਿਰ ਉਹ ਬਾਅਦ ਚ ਕਟਾਉਂਦਾ। ਦੇ ਲਾ, ਉਹਦੇ ਵੱਡੇ ਆ ਨਾਲੇ।
ਵੱਡੇ।
ਹਾਂ, ਵੱਡੇ ਆ ਉਹਦੇ।
ਤੇ ਆ ਕੀ ਕੀਤਾ?
ਉਹ ਬਰੇ ਤੋਂ ਹੱਥ ਤਿਲਕ ਜਾਂਦਾ ਹੁੰਦਾ।
ਆ ਕਹਿੰਦਾ ਤੂੰ ਮੇਰੇ ਵਾਲ ਨਹੀਂ ਵੱਢ ਸਕਦੀ।
ਮੈਂ ਬੜਾ।
ਜਾਂ ਮਿਰਚਾਂ ਪੱਟਣੀ ਹੈ। ਤਿੰਨੇ ਲੱਗੇ ਪਏ ਲੈ। ਚਲੋ ਕੋਈ ਸਬਜ਼ੀ ਦੀ ਚੋਰੀ ਕਰਦਾ ਸੀ ਤਾਂ ਚੋਰੀ ਕਰਦਾ ਸੀ, ਆਪਣੀ ਡੇਕ ਹੀ ਚੋਰੀ ਕਰਕੇ ਲੈ ਗਿਆ ਕੋਈ। ਕਿੰਨੀ ਇੰਨੀ ਸੰਘਣੀ ਸੀਗੀ ਇਹਦੀ ਛਾਂ, ਤੇ ਦੇਖੋ ਵੱਢ ਕੇ ਲੈ ਗਿਆ ਲੈ ਕੋਈ। ਬੁੜੀ ਮੈਂ ਫੈਂਟੂ ਬਹੁਤ ਸਾਰੀ ਵਿਰਲੀ ਕਰਤੀ। ਦੇਖੀ ਕਿਵੇਂ ਛਿੱਲੀ ਹੈ ਜਵਾਕ ਨੇ। ਦੇਖੀ ਉਧਰ ਦੇਖੀ। ਹਾਂਜੀ ਪਾਪਾ ਜੀ, ਹਾਂਜੀ। ਧੁੱਪ ਵੀ ਸਿੱਧੀ ਮੂੰਹ ਤੇ ਵੱਜਦੀ ਆ ਕੇ। ਆ ਦੇਖੋ, ਛਾਂ ਹੀ ਨਹੀਂ ਰਹੀ, ਦੀਂਦੀ ਹੈ ਛਾਂ ਕਿਸੇ ਪਾਸੇ।
ਬੱਕਰੀਆਂ ਵਾਲਿਆਂ ਦੇ ਕੰਮ ਹੈ।
ਆ ਮੂੰਗੀ ਥੂੰਗੀ ਜੀ ਦਾ ਹੀ ਕੰਮ ਹੈ।
ਆ ਵੇਖ ਲਾ, ਮੂੰਗੀ ਪਰਲੇ ਪਾਸੇ ਲੈ ਗਈ ਤੋੜ ਕੇ। ਪਰਲੇ ਬਾਣ ਦੇ, ਬਾਣ ਵਿੱਚ ਡੇਕਾਂ ਹੀ ਡੇਕਾਂ ਪਈਆਂ। ਇੱਧਰ ਆ, ਤੈਨੂੰ ਫੱਟ ਲਿਆ ਚੱਲ।
ਅੱਛਾ ਚੰਨੇ ਵੀਰੇ, ਰੁਕੇ ਨਹੀਂ। ਹਾਂ, ਉਹ ਆ ਪਈਆਂ।
कानून निशान तो छोड़ सकता है, ये पैड़े भी बना रखी है, देखे।
ਸਹੀ ਗੱਲ ਹੈ।
ਕਿੱਧਰ ਜਾਣਾ ਹੈ ਹੁਣ? ਉੱਥੇ ਹੀ ਲਾ ਲੂਗੀ ਖੁੰਝੇ 'ਚ।
ਤੇ ਫਿਰ ਤਾਂ ਹਾਂ।
ਛਤਰੀ ਵਾਲੀ ਦੁਕਾਨ ਹੈ।
ਪੈੜਾਂ ਸਿੱਧੀਆਂ ਇੱਧਰ ਜਾ ਰਹੀਆਂ ਇੱਧਰ।
ਜਿਹੜੀ।
ਹਾਂ, CID।
ਜਿਹੜੀ या उन्हीं को ढूंढो।
ਦਿਆ।
ढूंढो, उन्हीं को ढूंढो।
ਵਿਚਾਰੀ ਕਿਵੇਂ ਛਾਂਗਦੀ, ਪਾਪ ਲੱਗੂਗਾ। ਉਹ ਦੇਖੀ ਤੂੰ ਕਿੱਥੋਂ ਛਾਂਗੀ ਆ ਚੜ ਕੇ।
ਤੇਰਾ ਆਲਣਾ ਵੀ ਦੇਖ ਲਾ।
ਚੜੀ ਕਿਵੇਂ ਹੋਈ? ਕਿੰਨਾ ਦੁੱਖ ਹੁੰਦਾ ਨਾ।
ਜਗ੍ਹਾ ਤੇ ਖਾਏ ਜਾਂਦੇ।
ਹਾਏ, ਆ ਤੁਸੀਂ ਬਾਹਰਲੇ ਦੇਸ਼ੋਂ ਮਿੱਟੀ ਮੰਗਾਈ ਹੈ ਨਾ? ਹਾਂ, ਸਪੈਸ਼ਲ ਜਹਾਜ਼ ਆਉਂਦਾ ਤੇ ਉੱਥੋਂ ਮਿੱਟੀ ਮੰਗਾਈ ਇਹਨਾਂ ਨੇ। ਪਨੀਰੀ ਹੋ ਗਈ ਨਿੱਕੀ ਨਿੱਕੀ ਪਿੱਦੀ ਪਿੱਦੀ। ਆ ਦੇਖੋ, ਦਿਖਾਈ ਕੁਹਾੜੀ ਕੂੜੀ ਜੋ ਵੀ ਹੈ ਤੇਰੇ ਹੱਥ 'ਚ। ਘਰੇ ਪਈ ਹੁੰਦੀ ਸੀ, ਬਾਪੂ ਰੱਖਦਾ ਸੀ। ਖਰਾਬ ਨਾ ਕਰਿਓ ਯਾਰ। ਦਿਖਾਈ ਓਏ, ਚੱਜ ਨਾਲ ਦਿਖਾਈ ਬਾਪੂ ਦੀ ਚੀਜ਼। ਡੰਡਾ ਵੀ ਉਦੋਂ ਦਾ ਹੀ ਹੈ। ਹੁਣ ਤੁਸੀਂ ਇਹ ਡੰਡੇ ਨੂੰ ਦੇਖ ਕੇ ਅੰਦਾਜ਼ਾ ਲਾ ਹੀ ਸਕਦੇ ਹੋ ਵੀ ਬਾਪੂ ਦਾ ਕੱਦ ਕਿੱਡਾ ਕੁ ਹੋਊਗਾ। ਬਾਪੂ ਜੀ ਨੇ ਨਾ ਡੰਡਾ ਖੜਾ ਕੀਤਾ ਸੀ, ਕਹਿੰਦਾ ਇੱਥੋਂ ਤੱਕ ਛੱਤਾਂ ਜਾਣ ਦਿੱਤੇ। ਛੱਤਾਂ ਹੁਣ ਅੱਜ ਕੱਲ ਕੋਈ ਆ ਕੇ ਕਹਿੰਦਾ ਇੰਨੀਆਂ ਉੱਚੀਆਂ। ਓਏ ਯਾਰ, ਕਿਤੇ ਆ ਮੇਰੇ ਮੂੰਹ ਤੇ ਨਾ ਆ ਕੇ ਵੱਜੇ। ਆ ਤੈਨੂੰ ਕੱਢ ਕੇ ਕਿਹਨੇ ਦਿੱਤਾ? ਹੁਣ ਅਸੀਂ ਪਿੰਡ ਦੀ ਹੱਦ ਨਹੀਂ, ਪਿੰਡ ਦੀ ਹੱਦ ਤੋਂ ਪਾਣੀ ਲੈਣ ਚੱਲੇ ਆ।
ਡਿਊ ਲੈਣ ਚੱਲੇ ਅਸੀਂ। ਕਿਹੜੀ ਹੱਦ?
ਹੱਦ।
ਹੱਦ ਨਹੀਂ, ਉਹ ਕੰਕੜ ਆ।
ਹੱਦ ਹੈ।
ਕੰਕੜ ਹੈ।
ਹੱਦ ਹੈ।
ਆਉਂਦਾ ਕਰਨਾ।
ਰੱਬ ਨੇ ਏਡੀਆਂ ਏਡੀਆਂ ਲੰਬੀਆਂ ਲੱਤਾਂ ਦਿੱਤੀਆਂ, ਬੈਕ ਕਰਨ ਵਾਸਤੇ ਦਿੱਤੀਆਂ। ਹਮ ਤੀਨੋਂ ਕੀ ਜੋੜੀ।
ਆ ਨਾ ਓਏ।
ਨਾ ਖੁਸ਼ੀ, ਤੂੰ ਨਾਲਾ ਖਾਲੇ ਚ।
ਮਾਰਾਂ ਕੋ ਵੀ ਹੁਣੀ ਮਾਰਦਾ ਫਿਰ ਮੈਂ।
ਮਾਰ ਮਾਰ ਮਾਰ, ਮੱਥਾ ਨਾ ਫੁੱਟ ਜੀ ਕਿਤੇ ਤੇਰਾ।
ਉਹਦੇ ਸੀ ਉਹ ਟਾਲੀ ਬਾਲ ਕਟਾ ਕਰ।
ਆ ਹੈਗੀ ਪਿੰਡ ਦੀ ਹੱਦ, ਉਹ ਦੇਖ ਇੱਧਰ ਰੂੜਿਆਂ ਵਾਲੀ, ਇੱਧਰ ਡੰਗਰ ਖੇੜਾ।
ਕੰਕੜ। ਓ ਹੁਣ ਕੀ ਹੈ ਚ ਬਰਫ਼ ਦੇ ਡਲੇ ਕਢਵਾਏਗਾ? ਠੰਡਾ ਹੀ ਨਹੀਂ ਆਇਆ ਹਜੇ, ਠੰਡਾ ਆਊਗਾ ਤਾਂ ਹੀ ਹੈ ਬਾਹਰ। ਤੂੰ ਆ ਜਾ।
ਹੱਦ ਹੀ ਪਾਰ ਕਰ ਤੁਸੀਂ।
ਉਹ ਗੱਡੀ ਆਈ ਜਾਂਦੀ ਹੈ, ਚੱਲ।
ਆਗ ਲੱਗੀ।
ਫਰਾਰ ਫਿਰ ਕਟਾ ਰਹੇ हैं ਬੋਤਲ ਲੈ ਕੇ ਚੱਲ।
ਥੱਪੜ ਮਾਰਿਆ ਸੀ। Bye bye guys. ਆ ਵੇਖ, ਬੀਜੇਪੀ ਨੂੰ ਨਾ ਛੱਡਿਓ ਤੁਸੀਂ। ਕਹਿੰਦਾ ਦਾਦਾ ਵੀ ਐਂ ਕਹਿੰਦਾ ਹੁੰਦਾ ਸੀ, ਮੈਂ ਵੀ ਐਂ।